ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਦਾ ਸ਼ੁਕਰ ਕਰਦਾ ਕਿ ਮੈਨੂੰ ਇੰਨੇ ਵਿਦਵਾਨਾਂ, ਸੂਝਵਾਨ ਸਮਾਜਿਕ ਆਗੂਆਂ 'ਚ ਬੈਠਣ ਦਾ ਮੌਕਾ ਦਿੱਤਾ ਔਰ ਮੈਨੂੰ ਇਹਦੇ ਵਿੱਚ ਬੈਠਣ ਦਾ ਕਾਬਲ ਬਣਾਇਆ। ਜਿੰਨੇ ਵਾਰਤਾਲਾਪ ਤੁਸੀਂ ਮੇਰੀ ਜ਼ਿੰਦਗੀ ਬਾਰੇ, ਮੇਰੀ ਜੌਬ ਬਾਰੇ, ਮੇਰੇ ਸਟਾਈਲ ਬਾਰੇ ਕੀਤੀ ਨਾ, ਮੇਰੀ ਇਹਦੇ 'ਚ ਭਾਵਨਾ ਹੈਗੀ ਹੈ ਕਿ ਮੈਂ ਐਜ ਏ ਪੁਲਿਸ ਅਫਸਰ ਜਿਹੜਾ ਵਿਚਰਿਆ, ਉਹ ਪੁਲਿਸ ਦਾ ਤੇ ਪਬਲਿਕ ਇੱਕ ਦੋ ਪਹਿਲੂ ਨੇ। ਮੈਂ ਇੱਕ ਤੇ ਤੁਸੀਂ ਸਾਰੀ ਸੁਸਾਇਟੀ, ਮੀਨਸ ਤੁਸੀਂ ਮੈਨੂੰ ਚਲਾਇਆ ਆਪਣੇ ਅਨੁਸਾਰ। ਜੋ ਸੁਸਾਇਟੀ ਚਾਹੁੰਦੀ ਸੀ, ਲਾਅ ਐਂਡ ਆਰਡਰ, ਬਿਹੇਵੀਅਰ, ਤੁਸੀਂ ਪਲੇਟਫਾਰਮ ਬਣਾ ਕੇ ਦਿੱਤਾ ਤੇ ਮੈਂ ਉਹਨੂੰ ਚਲਾਇਆ ਔਰ ਉਸੇ ਨੂੰ ਤੁਸੀਂ ਅੱਜ ਐਪਰੀਸ਼ੀਏਟ ਕਰਦੇ। ਅਦਰਵਾਈਜ਼ ਮੈਂ ਇਕੱਲਾ ਕੁਛ ਨਹੀਂ। ਤੁਸੀਂ ਵੀ ਮੇਰੀ ਜਗ੍ਹਾ ਬੈਠੋ ਜਾਂ ਮੈਂ ਜਦੋਂ ਐਜ਼ ਏ ਇੰਸਪੈਕਟਰ ਕੰਮ ਕੀਤਾ, ਜੋ ਤੁਸੀਂ ਮੇਰੇ 'ਚ ਦੇਖਿਆ, ਮੈਂ ਕੁਛ ਵੀ ਨਹੀਂ, ਤੁਸੀਂ ਵੀ ਹੋਵੋ ਤਾਂ ਵੀ ਕੁਛ ਨਹੀਂ ਗਾ। ਸੁਸਾਇਟੀ ਹੀ ਬਣਾ ਕੇ ਦਿੰਦੀ ਹੈ। ਤੇ ਕੁਝ ਗੱਲਾਂ ਮੈਂ ਇਹ ਕਹੂੰਗਾ, ਮੈਂ ਇਸ ਗੱਲ ਦੀ ਵਡਿਆਈ ਮਹਿਸੂਸ ਕਰਦਾ ਕਿ ਮੈਨੂੰ ਕੁਝ ਪਰਿਵਾਰ 'ਚੋਂ ਮਿਲੀਆਂ, ਉੱਥੋਂ ਪੰਜ ਨਹੀਂ ਤਾਂ ਦਸ ਪਰਸੈਂਟ ਮਿਲ ਗਈਆਂ ਹੋਣੀਆਂ, ਕੁਝ ਮੇਰੇ ਟੀਚਰ ਸਾਹਿਬਾਨ ਨੇ ਦਿੱਤੀਆਂ, ਬਾਕੀ ਸਾਰੀ ਸਮੇਂ ਦੇ ਅਨੁਸਾਰ ਸੁਸਾਇਟੀ 'ਚੋਂ ਮਿਲਿਆ। ਮੈਂ ਇਹ ਸਾਰਾ ਧੰਨਵਾਦ ਸਿਹਰਾ ਤੁਹਾਨੂੰ ਹੀ ਸਾਰਿਆਂ ਨੂੰ ਦਿੰਦਾ, ਭਾਵੇਂ ਫਗਵਾੜਾ ਸੀ ਜਾਂ ਮੇਰੀ ਪਿਛੋਕੜ ਦੀ। ਮੈਂ ਕਰੀਬ ਵੀਹ ਸਾਲ ਲਗਾਤਾਰ ਜੌਬ ਐਜ਼ ਐਸਐਚਓ ਕੰਪਲੀਟ ਕੀਤੀ ਹੈ ਔਰ ਆਉਣ ਵਾਲੇ ਸਮੇਂ 'ਚ ਵੀ ਮੈਂ ਇਹ ਚਾਹੂੰਗਾ ਆਪਣੇ ਆਪ 'ਚ ਕਿ ਜਿੰਨਾ ਹੁਣ ਤੱਕ ਤੁਸੀਂ ਮੇਰੇ ਤੇ ਹੱਥ ਰੱਖਿਆ ਸਾਰਿਆਂ ਨੇ, ਐਵੇਂ ਰੱਖੋ ਔਰ ਜਿਹੜਾ ਤੁਸੀਂ ਆਸਾਂ ਰੱਖੀਆਂ ਤੇ ਪ੍ਰਮਾਤਮਾ ਮੈਨੂੰ ਉਹਦਾ ਬਲ ਬਖਸ਼ੇ ਕਿ ਮੈਂ ਉਹ ਤੁਹਾਡੀਆਂ ਪੂਰੀਆਂ ਕਰ ਸਕਾਂ, ਜਿਹਦੇ ਨਾਲ ਤੁਸੀਂ ਵੀ ਫਖਰ ਮਹਿਸੂਸ ਕਰੋ ਤੇ ਮੈਂ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਅੱਗੇ ਚੰਗੀ ਨੌਕਰੀ ਕਰ ਸਕਾਂ। ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਦਾ ਸ਼ੁਕਰ ਕਰਦਾ ਕਿ ਮੈਨੂੰ ਇੰਨੇ ਵਿਦਵਾਨਾਂ, ਸੂਝਵਾਨ ਸਮਾਜਿਕ ਆਗੂਆਂ 'ਚ ਬੈਠਣ ਦਾ ਮੌਕਾ ਦਿੱਤਾ ਔਰ ਮੈਨੂੰ ਇਹਦੇ ਵਿੱਚ ਬੈਠਣ ਦਾ ਕਾਬਲ ਬਣਾਇਆ। ਜਿੰਨੇ ਵਾਰਤਾਲਾਪ ਤੁਸੀਂ ਮੇਰੀ ਜ਼ਿੰਦਗੀ ਬਾਰੇ, ਮੇਰੀ ਜੌਬ ਬਾਰੇ, ਮੇਰੇ ਸਟਾਈਲ ਬਾਰੇ ਕੀਤੀ ਨਾ, ਮੇਰੀ ਇਹਦੇ 'ਚ ਭਾਵਨਾ ਹੈਗੀ ਹੈ ਕਿ ਮੈਂ ਐਜ ਏ ਪੁਲਿਸ ਅਫਸਰ ਜਿਹੜਾ ਵਿਚਰਿਆ, ਉਹ ਪੁਲਿਸ ਦਾ ਤੇ ਪਬਲਿਕ ਇੱਕ ਦੋ ਪਹਿਲੂ ਨੇ। ਮੈਂ ਇੱਕ ਤੇ ਤੁਸੀਂ ਸਾਰੀ ਸੁਸਾਇਟੀ, ਮੀਨਸ ਤੁਸੀਂ ਮੈਨੂੰ ਚਲਾਇਆ ਆਪਣੇ ਅਨੁਸਾਰ। ਜੋ ਸੁਸਾਇਟੀ ਚਾਹੁੰਦੀ ਸੀ, ਲਾਅ ਐਂਡ ਆਰਡਰ, ਬਿਹੇਵੀਅਰ, ਤੁਸੀਂ ਪਲੇਟਫਾਰਮ ਬਣਾ ਕੇ ਦਿੱਤਾ ਤੇ ਮੈਂ ਉਹਨੂੰ ਚਲਾਇਆ ਔਰ ਉਸੇ ਨੂੰ ਤੁਸੀਂ ਅੱਜ ਐਪਰੀਸ਼ੀਏਟ ਕਰਦੇ। ਅਦਰਵਾਈਜ਼ ਮੈਂ ਇਕੱਲਾ ਕੁਛ ਨਹੀਂ। ਤੁਸੀਂ ਵੀ ਮੇਰੀ ਜਗ੍ਹਾ ਬੈਠੋ ਜਾਂ ਮੈਂ ਜਦੋਂ ਐਜ਼ ਏ ਇੰਸਪੈਕਟਰ ਕੰਮ ਕੀਤਾ, ਜੋ ਤੁਸੀਂ ਮੇਰੇ 'ਚ ਦੇਖਿਆ, ਮੈਂ ਕੁਛ ਵੀ ਨਹੀਂ, ਤੁਸੀਂ ਵੀ ਹੋਵੋ ਤਾਂ ਵੀ ਕੁਛ ਨਹੀਂ ਗਾ। ਸੁਸਾਇਟੀ ਹੀ ਬਣਾ ਕੇ ਦਿੰਦੀ ਹੈ। ਤੇ ਕੁਝ ਗੱਲਾਂ ਮੈਂ ਇਹ ਕਹੂੰਗਾ, ਮੈਂ ਇਸ ਗੱਲ ਦੀ ਵਡਿਆਈ ਮਹਿਸੂਸ ਕਰਦਾ ਕਿ ਮੈਨੂੰ ਕੁਝ ਪਰਿਵਾਰ 'ਚੋਂ ਮਿਲੀਆਂ, ਉੱਥੋਂ ਪੰਜ ਨਹੀਂ ਤਾਂ ਦਸ ਪਰਸੈਂਟ ਮਿਲ ਗਈਆਂ ਹੋਣੀਆਂ, ਕੁਝ ਮੇਰੇ ਟੀਚਰ ਸਾਹਿਬਾਨ ਨੇ ਦਿੱਤੀਆਂ, ਬਾਕੀ ਸਾਰੀ ਸਮੇਂ ਦੇ ਅਨੁਸਾਰ ਸੁਸਾਇਟੀ 'ਚੋਂ ਮਿਲਿਆ। ਮੈਂ ਇਹ ਸਾਰਾ ਧੰਨਵਾਦ ਸਿਹਰਾ ਤੁਹਾਨੂੰ ਹੀ ਸਾਰਿਆਂ ਨੂੰ ਦਿੰਦਾ, ਭਾਵੇਂ ਫਗਵਾੜਾ ਸੀ।
ਜਾਂ ਮੇਰੀ ਪਿਛੋਕੜ ਦੀ, ਮੈਂ ਕਰੀਬ ਵੀਹ ਸਾਲ ਲਗਾਤਾਰ job as S H O complete ਕੀਤੀ ਹੈ ਔਰ ਆਉਣ ਵਾਲੇ ਸਮੇਂ 'ਚ ਵੀ ਮੈਂ ਇਹੀ ਚਾਹੂੰਗਾ ਆਪਣੇ ਆਪ 'ਚ ਕਿ ਜਿੰਨਾ ਹੁਣ ਤੱਕ ਤੁਸੀਂ ਮੇਰੇ ਤੇ ਹੱਥ ਰੱਖਿਆ ਸਾਰਿਆਂ ਨੇ, ਐਵੇਂ ਰੱਖੋ ਔਰ ਜਿਹੜਾ ਤੁਸੀਂ ਆਸਾਂ ਰੱਖੀਆਂ ਤੇ ਪ੍ਰਮਾਤਮਾ ਮੈਨੂੰ ਉਹਦਾ ਬਲ ਬਖਸ਼ੇ ਕਿ ਮੈਂ ਉਹ ਤੁਹਾਡੀਆਂ ਪੂਰੀਆਂ ਕਰ ਸਕਾਂ, ਜਿਹਦੇ ਨਾਲ ਤੁਸੀਂ ਵੀ ਫਖਰ ਮਹਿਸੂਸ ਕਰੋ ਤੇ ਮੈਂ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਅੱਗੇ ਚੰਗੀ ਨੌਕਰੀ ਕਰ ਸਕਾਂ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰਮਾਤਮਾ ਦਾ ਸ਼ੁਕਰ ਕਰਦਾ ਕਿ ਮੈਨੂੰ ਇੰਨੇ ਵਿਦਵਾਨਾਂ 'ਚ, ਸੂਝਵਾਨ ਸਮਾਜਿਕ ਆਗੂਆਂ 'ਚ ਬੈਠਣ ਦਾ ਮੌਕਾ ਦਿੱਤਾ ਔਰ ਮੈਨੂੰ ਇਹਦੇ ਵਿੱਚ ਬੈਠਣ ਦਾ ਕਾਬਲ ਬਣਾਇਆ। ਜਿੰਨੇ ਵਾਰਤਾਲਾਪ ਤੁਸੀਂ ਮੇਰੀ ਜ਼ਿੰਦਗੀ ਬਾਰੇ, ਮੇਰੀ ਜੌਬ ਬਾਰੇ, ਮੇਰੇ ਸਟਾਈਲ ਬਾਰੇ ਕੀਤੀ ਨਾ, ਮੇਰੀ ਇਹਦੇ 'ਚ ਭਾਵਨਾ ਹੈਗੀ ਹੈ ਕਿ ਮੈਂ ਐਜ ਏ ਪੁਲਿਸ ਅਫਸਰ ਜਿਹੜਾ ਵਿਚਰਿਆ, ਉਹ ਪੁਲਿਸ ਦਾ ਤੇ ਪਬਲਿਕ ਇੱਕ ਦੋ ਪਹਿਲੂ ਨੇ। ਮੈਂ ਇੱਕ ਤੇ ਤੁਸੀਂ ਸਾਰੀ ਸੁਸਾਇਟੀ, ਮੀਨਸ ਤੁਸੀਂ ਮੈਨੂੰ ਚਲਾਇਆ ਆਪਣੇ ਅਨੁਸਾਰ, ਜੋ ਸੁਸਾਇਟੀ ਚਾਹੁੰਦੀ ਸੀ, ਲਾਅ ਐਂਡ ਆਰਡਰ, ਬਿਹੇਵੀਅਰ, ਤੁਸੀਂ ਪਲੇਟਫਾਰਮ ਬਣਾ ਕੇ ਦਿੱਤਾ ਤੇ ਮੈਂ ਉਹਨੂੰ ਚਲਾਇਆ ਔਰ ਉਸੇ ਨੂੰ ਤੁਸੀਂ ਅੱਜ ਐਪਰੀਸ਼ੀਏਟ ਕਰਦੇ। ਅਦਰਵਾਈਜ਼ ਮੈਂ ਇਕੱਲਾ ਕੁਛ ਨਹੀਂ। ਤੁਸੀਂ ਵੀ ਮੇਰੀ ਜਗ੍ਹਾ ਬੈਠੋ ਜਾਂ ਮੈਂ ਜਦੋਂ ਐਜ਼ ਇੰਸਪੈਕਟਰ ਕੰਮ ਕੀਤਾ, ਜੋ ਤੁਸੀਂ ਮੇਰੇ 'ਚ ਦੇਖਿਆ, ਮੈਂ ਕੁਛ ਵੀ ਨਹੀਂ, ਤੁਸੀਂ ਵੀ ਹੋਵੋ ਤਾਂ ਵੀ ਕੁਛ ਨਹੀਂ ਗਾ। ਸੁਸਾਇਟੀ ਹੀ ਬਣਾ ਕੇ ਦਿੰਦੀ ਹੈ। ਤੇ ਕੁਛ ਗੱਲਾਂ ਮੈਂ ਇਹ ਕਹੂੰਗਾ, ਮੈਂ ਇਸ ਗੱਲ ਦੀ ਵਡਿਆਈ ਮਹਿਸੂਸ ਕਰਦਾ ਕਿ ਮੈਨੂੰ ਕੁਛ ਪਰਿਵਾਰ 'ਚੋਂ ਮਿਲੀਆਂ, ਉੱਥੋਂ ਪੰਜ ਨਹੀਂ ਤਾਂ ਦਸ ਪਰਸੈਂਟ ਮਿਲ ਗਈਆਂ ਹੋਣੀਆਂ, ਕੁਛ ਮੇਰੇ ਟੀਚਰ ਸਾਹਿਬਾਨ ਨੇ ਦਿੱਤੀਆਂ, ਬਾਕੀ ਸਾਰੀ ਸਮੇਂ ਦੇ ਅਨੁਸਾਰ ਸੁਸਾਇਟੀ ਤੋਂ ਮਿਲਿਆ। ਮੈਂ ਇਹ ਸਾਰਾ ਧੰਨਵਾਦ ਸਿਹਰਾ ਤੁਹਾਨੂੰ ਹੀ ਸਾਰਿਆਂ ਨੂੰ ਦਿੰਦਾ, ਭਾਵੇਂ ਫਗਵਾੜਾ ਸੀ ਜਾਂ ਮੇਰੀ ਪਿਛੋਕੜ ਦੀ, ਮੈਂ ਕਰੀਬ ਵੀਹ ਸਾਲ ਲਗਾਤਾਰ job as S H O complete ਕੀਤੀ ਹੈ ਔਰ ਆਉਣ ਵਾਲੇ ਸਮੇਂ 'ਚ ਵੀ ਮੈਂ ਇਹੀ ਚਾਹੂੰਗਾ ਆਪਣੇ ਆਪ 'ਚ ਕਿ ਜਿੰਨਾ ਹੁਣ ਤੱਕ ਤੁਸੀਂ ਮੇਰੇ ਤੇ ਹੱਥ ਰੱਖਿਆ ਸਾਰਿਆਂ ਨੇ, ਐਵੇਂ ਰੱਖੋ ਔਰ ਜਿਹੜਾ ਤੁਸੀਂ ਆਸਾਂ ਰੱਖੀਆਂ ਤੇ ਪ੍ਰਮਾਤਮਾ ਮੈਨੂੰ ਉਹਦਾ ਬਲ ਬਖਸ਼ੇ ਕਿ ਮੈਂ ਉਹ ਤੁਹਾਡੀਆਂ ਪੂਰੀਆਂ ਕਰ ਸਕਾਂ, ਜਿਹਦੇ ਨਾਲ ਤੁਸੀਂ ਵੀ ਫਖਰ ਮਹਿਸੂਸ ਕਰੋ ਤੇ ਮੈਂ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਅੱਗੇ ਚੰਗੀ ਨੌਕਰੀ ਕਰ ਸਕਾਂ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰਮਾਤਮਾ ਦਾ ਸ਼ੁਕਰ ਕਰਦਾ ਕਿ ਮੈਨੂੰ ਇੰਨੇ ਵਿਦਵਾਨਾਂ 'ਚ, ਸੂਝਵਾਨ ਸਮਾਜਿਕ ਆਗੂਆਂ 'ਚ ਬੈਠਣ ਦਾ ਮੌਕਾ ਦਿੱਤਾ ਔਰ ਮੈਨੂੰ ਇਹਦੇ ਵਿੱਚ ਬੈਠਣ ਦਾ ਕਾਬਲ ਬਣਾਇਆ। ਜਿੰਨੇ ਵਾਰਤਾਲਾਪ ਤੁਸੀਂ ਮੇਰੀ ਜ਼ਿੰਦਗੀ ਬਾਰੇ, ਮੇਰੀ ਜੌਬ ਬਾਰੇ, ਮੇਰੇ ਸਟਾਈਲ ਬਾਰੇ ਕੀਤੀ ਨਾ, ਮੇਰੀ ਇਹਦੇ 'ਚ ਭਾਵਨਾ ਹੈਗੀ ਹੈ ਕਿ ਮੈਂ ਐਜ ਏ ਪੁਲਿਸ ਅਫਸਰ ਜਿਹੜਾ ਵਿਚਰਿਆ, ਉਹ ਪੁਲਿਸ ਦਾ ਤੇ ਪਬਲਿਕ ਇੱਕ ਦੋ ਪਹਿਲੂ ਨੇ। ਮੈਂ ਇੱਕ ਤੇ ਤੁਸੀਂ ਸਾਰੀ ਸੁਸਾਇਟੀ, ਮੀਨਸ ਤੁਸੀਂ ਮੈਨੂੰ ਚਲਾਇਆ ਆਪਣੇ ਅਨੁਸਾਰ, ਜੋ ਸੁਸਾਇਟੀ ਚਾਹੁੰਦੀ ਸੀ, ਲਾਅ ਐਂਡ ਆਰਡਰ, ਬਿਹੇਵੀਅਰ, ਤੁਸੀਂ ਪਲੇਟਫਾਰਮ ਬਣਾ ਕੇ ਦਿੱਤਾ ਤੇ ਮੈਂ ਉਹਨੂੰ ਚਲਾਇਆ ਔਰ ਉਸੇ ਨੂੰ ਤੁਸੀਂ ਅੱਜ ਐਪਰੀਸ਼ੀਏਟ ਕਰਦੇ। ਅਦਰਵਾਈਜ਼ ਮੈਂ ਇਕੱਲਾ ਕੁਛ ਨਹੀਂ। ਤੁਸੀਂ ਵੀ ਮੇਰੀ ਜਗ੍ਹਾ ਬੈਠੋ ਜਾਂ ਮੈਂ ਜਦੋਂ ਐਜ਼ ਇੰਸਪੈਕਟਰ ਕੰਮ ਕੀਤਾ, ਜੋ ਤੁਸੀਂ ਮੇਰੇ 'ਚ ਦੇਖਿਆ, ਮੈਂ ਕੁਛ ਵੀ ਨਹੀਂ, ਤੁਸੀਂ ਵੀ ਹੋਵੋ ਤਾਂ ਵੀ ਕੁਛ ਨਹੀਂ ਗਾ। ਸੁਸਾਇਟੀ ਹੀ ਬਣਾ ਕੇ ਦਿੰਦੀ ਹੈ। ਤੇ ਕੁਛ ਗੱਲਾਂ ਮੈਂ ਇਹ ਕਹੂੰਗਾ, ਮੈਂ ਇਸ ਗੱਲ ਦੀ ਵਡਿਆਈ ਮਹਿਸੂਸ ਕਰਦਾ ਕਿ ਮੈਨੂੰ ਕੁਛ ਪਰਿਵਾਰ ਚੋਂ ਮਿਲੀਆਂ, ਉੱਥੋਂ ਪੰਜ ਨਹੀਂ ਤਾਂ ਦਸ ਪਰਸੈਂਟ ਮਿਲ ਗਈਆਂ ਹੋਣੀਆਂ, ਕੁਝ ਮੇਰੇ ਟੀਚਰ ਸਾਹਿਬਾਨ ਨੇ ਦਿੱਤੀਆਂ, ਬਾਕੀ ਸਾਰੀ ਸਮੇਂ ਦੇ ਅਨੁਸਾਰ ਸੁਸਾਇਟੀ ਚੋਂ ਮਿਲਿਆ। ਮੈਂ ਇਹ ਸਾਰਾ ਧੰਨਵਾਦ ਸਿਹਰਾ ਤੁਹਾਨੂੰ ਹੀ ਸਾਰਿਆਂ ਨੂੰ ਦਿੰਦਾ, ਭਾਵੇਂ ਫਗਵਾੜਾ ਸੀ ਜਾਂ ਮੇਰੀ ਪਿਛੋਕੜ ਦੀ। ਮੈਂ ਕਰੀਬ ਵੀਹ ਸਾਲ ਲਗਾਤਾਰ ਜੌਬ ਐਜ਼ ਐਸਐਚਓ ਕੰਪਲੀਟ ਕੀਤੀ ਹੈ ਔਰ ਆਉਣ ਵਾਲੇ ਸਮੇਂ 'ਚ ਵੀ ਮੈਂ ਇਹੀ ਚਾਹੂੰਗਾ ਆਪਣੇ ਆਪ 'ਚ ਕਿ ਜਿੰਨਾ ਹੁਣ ਤੱਕ ਤੁਸੀਂ ਮੇਰੇ ਤੇ ਹੱਥ ਰੱਖਿਆ ਸਾਰਿਆਂ ਨੇ, ਐਵੇਂ ਰੱਖੋ ਔਰ ਜਿਹੜਾ ਤੁਸੀਂ ਆਸਾਂ ਰੱਖੀਆਂ ਤੇ ਪ੍ਰਮਾਤਮਾ ਮੈਨੂੰ ਉਹਦਾ ਬਲ ਬਖਸ਼ੇ ਕਿ ਮੈਂ ਉਹ ਤੁਹਾਡੀਆਂ ਪੂਰੀਆਂ ਕਰ ਸਕਾਂ, ਜਿਹਦੇ ਨਾਲ ਤੁਸੀਂ ਵੀ ਫਖਰ ਮਹਿਸੂਸ ਕਰੋ ਤੇ ਮੈਂ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਅੱਗੇ ਚੰਗੀ ਨੌਕਰੀ ਕਰ ਸਕਾਂ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰਮਾਤਮਾ ਦਾ ਸ਼ੁਕਰ ਕਰਦਾ ਕਿ ਮੈਨੂੰ ਇੰਨੇ ਵਿਦਵਾਨਾਂ 'ਚ, ਸੂਝਵਾਨ ਸਮਾਜਿਕ ਆਗੂਆਂ 'ਚ ਬੈਠਣ ਦਾ ਮੌਕਾ ਦਿੱਤਾ ਔਰ ਮੈਨੂੰ ਇਹਦੇ ਵਿੱਚ ਬੈਠਣ ਦਾ ਕਾਬਲ ਬਣਾਇਆ। ਜਿੰਨੇ ਵਾਰਤਾਲਾਪ ਤੁਸੀਂ ਮੇਰੀ ਜ਼ਿੰਦਗੀ ਬਾਰੇ, ਮੇਰੀ ਜੌਬ ਬਾਰੇ, ਮੇਰੇ ਸਟਾਈਲ ਬਾਰੇ ਕੀਤੀ ਨਾ, ਮੇਰੀ ਇਹਦੇ 'ਚ ਭਾਵਨਾ ਹੈਗੀ ਹੈ ਕਿ ਮੈਂ ਐਜ ਏ ਪੁਲਿਸ ਅਫਸਰ ਜਿਹੜਾ ਵਿਚਰਿਆ, ਉਹ ਪੁਲਿਸ ਦਾ ਤੇ ਪਬਲਿਕ ਇੱਕ ਦੋ ਪਹਿਲੂ ਨੇ। ਮੈਂ ਇੱਕ ਤੇ ਤੁਸੀਂ ਸਾਰੀ ਸੁਸਾਇਟੀ, ਮੀਨਸ ਤੁਸੀਂ ਮੈਨੂੰ ਚਲਾਇਆ ਆਪਣੇ ਅਨੁਸਾਰ, ਜੋ ਸੁਸਾਇਟੀ ਚਾਹੁੰਦੀ ਸੀ, ਲਾਅ ਐਂਡ ਆਰਡਰ, ਬਿਹੇਵੀਅਰ, ਤੁਸੀਂ ਪਲੇਟਫਾਰਮ ਬਣਾ ਕੇ ਦਿੱਤਾ ਤੇ ਮੈਂ ਉਹਨੂੰ ਚਲਾਇਆ ਔਰ ਉਸੇ ਨੂੰ ਤੁਸੀਂ ਅੱਜ ਐਪਰੀਸ਼ੀਏਟ ਕਰਦੇ। ਅਦਰਵਾਈਜ਼ ਮੈਂ ਇਕੱਲਾ ਕੁਛ ਨਹੀਂ, ਤੁਸੀਂ ਵੀ ਮੇਰੀ ਜਗ੍ਹਾ ਬੈਠੋ ਜਾਂ ਮੈਂ ਜਦੋਂ ਐਜ਼ ਇੰਸਪੈਕਟਰ ਕੰਮ ਕੀਤਾ, ਜੋ ਤੁਸੀਂ ਮੇਰੇ 'ਚ ਦੇਖਿਆ, ਮੈਂ ਕੁਛ ਵੀ ਨਹੀਂ, ਤੁਸੀਂ ਵੀ ਹੋਵੋ ਤਾਂ ਵੀ ਕੁਛ ਨਹੀਂ ਗਾ, ਸੁਸਾਇਟੀ ਹੀ ਬਣਾ ਕੇ ਦਿੰਦੀ ਹੈ। ਤੇ ਕੁਝ ਗੱਲਾਂ ਮੈਂ ਇਹ ਕਹੂੰਗਾ, ਮੈਂ ਇਸ ਗੱਲ ਦੀ ਵਡਿਆਈ ਮਹਿਸੂਸ ਕਰਦਾ ਕਿ ਮੈਨੂੰ ਕੁਝ ਪਰਿਵਾਰ 'ਚੋਂ ਮਿਲੀਆਂ, ਉੱਥੋਂ ਪੰਜ ਨਹੀਂ ਤਾਂ ਦਸ ਪਰਸੈਂਟ ਮਿਲ ਗਈਆਂ ਹੋਣੀਆਂ, ਕੁਝ ਮੇਰੇ ਟੀਚਰ ਸਾਹਿਬਾਨ ਨੇ ਦਿੱਤੀਆਂ, ਬਾਕੀ ਸਾਰੀ ਸਮੇਂ ਦੇ ਅਨੁਸਾਰ ਸੁਸਾਇਟੀ ਚੋਂ ਮਿਲਿਆ। ਮੈਂ ਇਹ ਸਾਰਾ ਧੰਨਵਾਦ ਸਿਹਰਾ ਤੁਹਾਨੂੰ ਹੀ ਸਾਰਿਆਂ ਨੂੰ ਦਿੰਦਾ, ਭਾਵੇਂ ਫਗਵਾੜਾ ਸੀ ਜਾਂ ਮੇਰੀ ਪਿਛੋਕੜ ਦੀ। ਮੈਂ ਕਰੀਬ ਵੀਹ ਸਾਲ ਲਗਾਤਾਰ ਜੌਬ ਐਜ਼ ਐਸਐਚਓ ਕੰਪਲੀਟ ਕੀਤੀ ਹੈ ਔਰ ਆਉਣ ਵਾਲੇ ਸਮੇਂ 'ਚ ਵੀ ਮੈਂ ਇਹੀ ਚਾਹੂੰਗਾ ਆਪਣੇ ਆਪ 'ਚ ਕਿ ਜਿੰਨਾ ਹੁਣ ਤੱਕ ਤੁਸੀਂ ਮੇਰੇ ਤੇ ਹੱਥ ਰੱਖਿਆ ਸਾਰਿਆਂ ਨੇ, ਐਵੇਂ ਰੱਖੋ ਔਰ ਜਿਹੜਾ ਤੁਸੀਂ ਆਸਾਂ ਰੱਖੀਆਂ ਤੇ ਪ੍ਰਮਾਤਮਾ ਮੈਨੂੰ ਉਹਦਾ ਬਲ ਬਖਸ਼ੇ ਕਿ ਮੈਂ ਉਹ ਤੁਹਾਡੀਆਂ ਪੂਰੀਆਂ ਕਰ ਸਕਾਂ, ਜਿਹਦੇ ਨਾਲ ਤੁਸੀਂ ਵੀ ਫਖਰ ਮਹਿਸੂਸ ਕਰੋ ਤੇ ਮੈਂ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਅੱਗੇ ਚੰਗੀ ਨੌਕਰੀ ਕਰ ਸਕਾਂ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰਮਾਤਮਾ ਦਾ ਸ਼ੁਕਰ ਕਰਦਾ ਕਿ ਮੈਨੂੰ ਇੰਨੇ ਵਿਦਵਾਨਾਂ 'ਚ, ਸੂਝਵਾਨ ਸਮਾਜਿਕ ਆਗੂਆਂ 'ਚ ਬੈਠਣ ਦਾ ਮੌਕਾ ਦਿੱਤਾ ਔਰ ਮੈਨੂੰ ਇਹਦੇ ਵਿੱਚ ਬੈਠਣ ਦਾ ਕਾਬਲ ਬਣਾਇਆ। ਜਿੰਨੇ ਵਾਰਤਾਲਾਪ ਤੁਸੀਂ ਮੇਰੀ ਜ਼ਿੰਦਗੀ ਬਾਰੇ, ਮੇਰੀ ਜੌਬ ਬਾਰੇ, ਮੇਰੇ ਸਟਾਈਲ ਬਾਰੇ ਕੀਤੀ ਨਾ, ਮੇਰੀ ਇਹਦੇ 'ਚ ਭਾਵਨਾ ਹੈਗੀ ਹੈ ਕਿ ਮੈਂ ਐਜ ਏ ਪੁਲਿਸ ਅਫਸਰ ਜਿਹੜਾ ਵਿਚਰਿਆ, ਉਹ ਪੁਲਿਸ ਦਾ ਤੇ ਪਬਲਿਕ ਇੱਕ ਦੋ ਪਹਿਲੂ ਨੇ। ਮੈਂ ਇੱਕ ਤੇ ਤੁਸੀਂ ਸਾਰੀ ਸੁਸਾਇਟੀ, ਮੀਨਸ ਤੁਸੀਂ ਮੈਨੂੰ ਚਲਾਇਆ ਆਪਣੇ ਅਨੁਸਾਰ, ਜੋ ਸੁਸਾਇਟੀ ਚਾਹੁੰਦੀ ਸੀ, ਲਾਅ ਐਂਡ ਆਰਡਰ, ਬਿਹੇਵੀਅਰ, ਤੁਸੀਂ ਪਲੇਟਫਾਰਮ ਬਣਾ ਕੇ ਦਿੱਤਾ ਤੇ ਮੈਂ ਉਹਨੂੰ ਚਲਾਇਆ ਔਰ ਉਸੇ ਨੂੰ ਤੁਸੀਂ ਅੱਜ ਐਪਰੀਸ਼ੀਏਟ ਕਰਦੇ। ਅਦਰਵਾਈਜ਼ ਮੈਂ ਇਕੱਲਾ ਕੁਛ ਨਹੀਂ, ਤੁਸੀਂ ਵੀ ਮੇਰੀ ਜਗ੍ਹਾ ਬੈਠੋ ਜਾਂ ਮੈਂ ਜਦੋਂ ਐਜ਼ ਇੰਸਪੈਕਟਰ ਕੰਮ ਕੀਤਾ, ਜੋ ਤੁਸੀਂ ਮੇਰੇ 'ਚ ਦੇਖਿਆ, ਮੈਂ ਕੁਛ ਵੀ ਨਹੀਂ, ਤੁਸੀਂ ਵੀ ਹੋਵੋ ਤਾਂ ਵੀ ਕੁਛ ਨਹੀਂ ਗਾ। ਸੁਸਾਇਟੀ ਹੀ ਬਣਾ ਕੇ ਦਿੰਦੀ ਹੈ। ਤੇ ਕੁਝ ਗੱਲਾਂ ਮੈਂ ਇਹ ਕਹੂੰਗਾ, ਮੈਂ ਇਸ ਗੱਲ ਦੀ ਵਡਿਆਈ ਮਹਿਸੂਸ ਕਰਦਾ ਕਿ ਮੈਨੂੰ ਕੁਝ ਪਰਿਵਾਰ 'ਚੋਂ ਮਿਲੀਆਂ, ਉੱਥੋਂ ਪੰਜ ਨਹੀਂ ਤਾਂ ਦਸ ਪਰਸੈਂਟ ਮਿਲ ਗਈਆਂ ਹੋਣੀਆਂ, ਕੁਝ ਮੇਰੇ ਟੀਚਰ ਸਾਹਿਬਾਨ ਨੇ ਦਿੱਤੀਆਂ, ਬਾਕੀ ਸਾਰੀ ਸਮੇਂ ਦੇ ਅਨੁਸਾਰ ਸੁਸਾਇਟੀ 'ਚੋਂ ਮਿਲਿਆ। ਮੈਂ ਇਹ ਸਾਰਾ ਧੰਨਵਾਦ ਸਿਹਰਾ ਤੁਹਾਨੂੰ ਹੀ ਸਾਰਿਆਂ ਨੂੰ ਦਿੰਦਾ, ਭਾਵੇਂ ਫਗਵਾੜਾ ਸੀ ਜਾਂ ਮੇਰੀ ਪਿਛੋਕੜ ਦੀ। ਮੈਂ ਕਰੀਬ ਵੀਹ ਸਾਲ ਲਗਾਤਾਰ ਜੌਬ ਐਜ਼ ਐਸਐਚਓ ਕੰਪਲੀਟ ਕੀਤੀ ਹੈ ਔਰ ਆਉਣ ਵਾਲੇ ਸਮੇਂ 'ਚ ਵੀ ਮੈਂ ਇਹੀ ਚਾਹੂੰਗਾ ਆਪਣੇ ਆਪ 'ਚ ਕਿ ਜਿੰਨਾ ਹੁਣ ਤੱਕ ਤੁਸੀਂ ਮੇਰੇ ਤੇ ਹੱਥ ਰੱਖਿਆ ਸਾਰਿਆਂ ਨੇ, ਐਵੇਂ ਰੱਖੋ ਔਰ ਜਿਹੜਾ ਤੁਸੀਂ ਆਸਾਂ ਰੱਖੀਆਂ ਤੇ ਪ੍ਰਮਾਤਮਾ ਮੈਨੂੰ ਉਹਦਾ ਬਲ ਬਖਸ਼ੇ ਕਿ ਮੈਂ ਉਹ ਤੁਹਾਡੀਆਂ ਪੂਰੀਆਂ ਕਰ ਸਕਾਂ, ਜਿਹਦੇ ਨਾਲ ਤੁਸੀਂ ਵੀ ਫਖਰ ਮਹਿਸੂਸ ਕਰੋ ਤੇ ਮੈਂ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਅੱਗੇ ਚੰਗੀ ਨੌਕਰੀ ਕਰ ਸਕਾਂ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰਮਾਤਮਾ ਦਾ ਸ਼ੁਕਰ ਕਰਦਾ ਕਿ ਮੈਨੂੰ ਇੰਨੇ ਵਿਦਵਾਨਾਂ 'ਚ, ਸੂਝਵਾਨ ਸਮਾਜਿਕ ਆਗੂਆਂ 'ਚ ਬੈਠਣ ਦਾ ਮੌਕਾ ਦਿੱਤਾ ਔਰ ਮੈਨੂੰ ਇਹਦੇ ਵਿੱਚ ਬੈਠਣ ਦਾ ਕਾਬਲ ਬਣਾਇਆ। ਜਿੰਨੇ ਵਾਰਤਾਲਾਪ ਤੁਸੀਂ ਮੇਰੀ ਜ਼ਿੰਦਗੀ ਬਾਰੇ, ਮੇਰੀ ਜੌਬ ਬਾਰੇ, ਮੇਰੇ ਸਟਾਈਲ ਬਾਰੇ ਕੀਤੀ ਨਾ, ਮੇਰੀ ਇਹਦੇ 'ਚ ਭਾਵਨਾ ਹੈਗੀ ਹੈ ਕਿ ਮੈਂ ਐਜ ਏ ਪੁਲਿਸ ਅਫਸਰ ਜਿਹੜਾ ਵਿਚਰਿਆ, ਉਹ ਪੁਲਿਸ ਦਾ ਤੇ ਪਬਲਿਕ ਇੱਕ ਦੋ ਪਹਿਲੂ ਨੇ। ਮੈਂ ਇੱਕ ਤੇ ਤੁਸੀਂ ਸਾਰੀ ਸੁਸਾਇਟੀ, ਮੀਨਸ ਤੁਸੀਂ ਮੈਨੂੰ ਚਲਾਇਆ ਆਪਣੇ ਅਨੁਸਾਰ, ਜੋ ਸੁਸਾਇਟੀ ਚਾਹੁੰਦੀ ਸੀ, ਲਾਅ ਐਂਡ ਆਰਡਰ, ਬਿਹੇਵੀਅਰ, ਤੁਸੀਂ ਪਲੇਟਫਾਰਮ ਬਣਾ ਕੇ ਦਿੱਤਾ ਤੇ ਮੈਂ ਉਹਨੂੰ ਚਲਾਇਆ ਔਰ ਉਸੇ ਨੂੰ ਤੁਸੀਂ ਅੱਜ ਐਪਰੀਸ਼ੀਏਟ ਕਰਦੇ। ਅਦਰਵਾਈਜ਼ ਮੈਂ ਇਕੱਲਾ ਕੁਛ ਨਹੀਂ, ਤੁਸੀਂ ਵੀ ਮੇਰੀ ਜਗ੍ਹਾ ਬੈਠੋ ਜਾਂ ਮੈਂ ਜਦੋਂ ਐਜ਼ ਇੰਸਪੈਕਟਰ ਕੰਮ ਕੀਤਾ, ਜੋ ਤੁਸੀਂ ਮੇਰੇ 'ਚ ਦੇਖਿਆ, ਮੈਂ ਕੁਛ ਵੀ ਨਹੀਂ, ਤੁਸੀਂ ਵੀ ਹੋਵੋ ਤਾਂ ਵੀ ਕੁਛ ਨਹੀਂ ਗਾ। ਸੁਸਾਇਟੀ ਹੀ ਬਣਾ ਕੇ ਦਿੰਦੀ ਹੈ। ਤੇ ਕੁਝ ਗੱਲਾਂ ਮੈਂ ਇਹ ਕਹੂੰਗਾ, ਮੈਂ ਇਸ ਗੱਲ ਦੀ ਵਡਿਆਈ ਮਹਿਸੂਸ ਕਰਦਾ ਕਿ ਮੈਨੂੰ ਕੁਝ ਪਰਿਵਾਰ 'ਚੋਂ ਮਿਲੀਆਂ, ਉੱਥੋਂ ਪੰਜ ਨਹੀਂ ਤਾਂ ਦਸ ਪਰਸੈਂਟ ਮਿਲ ਗਈਆਂ ਹੋਣੀਆਂ, ਕੁਝ ਮੇਰੇ ਟੀਚਰ ਸਾਹਿਬਾਨ ਨੇ ਦਿੱਤੀਆਂ, ਬਾਕੀ ਸਾਰੀ ਸਮੇਂ ਦੇ ਅਨੁਸਾਰ ਸੁਸਾਇਟੀ 'ਚੋਂ ਮਿਲਿਆ। ਮੈਂ ਇਹ ਸਾਰਾ ਧੰਨਵਾਦ ਸਿਹਰਾ ਤੁਹਾਨੂੰ ਹੀ ਸਾਰਿਆਂ ਨੂੰ ਦਿੰਦਾ, ਭਾਵੇਂ ਫਗਵਾੜਾ ਸੀ ਜਾਂ ਮੇਰੀ ਪਿਛੋਕੜ ਦੀ। ਮੈਂ ਕਰੀਬ ਵੀਹ ਸਾਲ ਲਗਾਤਾਰ ਜੌਬ ਐਜ਼ ਐਸਐਚਓ ਕੰਪਲੀਟ ਕੀਤੀ ਹੈ ਔਰ ਆਉਣ ਵਾਲੇ ਸਮੇਂ 'ਚ ਵੀ ਮੈਂ ਇਹੀ ਚਾਹੂੰਗਾ ਆਪਣੇ ਆਪ 'ਚ ਕਿ ਜਿੰਨਾ ਹੁਣ ਤੱਕ ਤੁਸੀਂ ਮੇਰੇ ਤੇ ਹੱਥ ਰੱਖਿਆ ਸਾਰਿਆਂ ਨੇ, ਐਵੇਂ ਰੱਖੋ ਔਰ ਜਿਹੜਾ ਤੁਸੀਂ ਆਸਾਂ ਰੱਖੀਆਂ ਤੇ ਪ੍ਰਮਾਤਮਾ ਮੈਨੂੰ ਉਹਦਾ ਬਲ ਬਖਸ਼ੇ ਕਿ ਮੈਂ ਉਹ ਤੁਹਾਡੀਆਂ ਪੂਰੀਆਂ ਕਰ ਸਕਾਂ, ਜਿਹਦੇ ਨਾਲ ਤੁਸੀਂ ਵੀ ਫਖਰ ਮਹਿਸੂਸ ਕਰੋ ਤੇ ਮੈਂ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਅੱਗੇ ਚੰਗੀ ਨੌਕਰੀ ਕਰ ਸਕਾਂ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰਮਾਤਮਾ ਦਾ ਸ਼ੁਕਰ ਕਰਦਾ ਕਿ ਮੈਨੂੰ ਇੰਨੇ ਵਿਦਵਾਨਾਂ 'ਚ, ਸੂਝਵਾਨ ਸਮਾਜਿਕ ਆਗੂਆਂ 'ਚ ਬੈਠਣ ਦਾ ਮੌਕਾ ਦਿੱਤਾ ਔਰ ਮੈਨੂੰ ਇਹਦੇ ਵਿੱਚ ਬੈਠਣ ਦਾ ਕਾਬਲ ਬਣਾਇਆ।
ਜਿੰਨੇ ਵਾਰਤਾਲਾਪ ਤੁਸੀਂ ਮੇਰੀ ਜ਼ਿੰਦਗੀ ਬਾਰੇ, ਮੇਰੀ ਜੌਬ ਬਾਰੇ, ਮੇਰੇ ਸਟਾਈਲ ਬਾਰੇ ਕੀਤੀ ਨਾ, ਮੇਰੀ ਇਹਦੇ 'ਚ ਭਾਵਨਾ ਹੈਗੀ ਹੈ ਕਿ ਮੈਂ ਐਜ ਏ ਪੁਲਿਸ ਅਫਸਰ ਜਿਹੜਾ ਵਿਚਰਿਆ, ਉਹ ਪੁਲਿਸ ਦਾ ਤੇ ਪਬਲਿਕ ਇੱਕ ਦੋ ਪਹਿਲੂ ਨੇ। ਮੈਂ ਇੱਕ ਤੇ ਤੁਸੀਂ ਸਾਰੀ ਸੁਸਾਇਟੀ, ਮੀਨਸ ਤੁਸੀਂ ਮੈਨੂੰ ਚਲਾਇਆ ਆਪਣੇ ਅਨੁਸਾਰ। ਜੋ ਸੁਸਾਇਟੀ ਚਾਹੁੰਦੀ ਸੀ, ਲਾਅ ਐਂਡ ਆਰਡਰ, ਬਿਹੇਵੀਅਰ, ਤੁਸੀਂ ਪਲੇਟਫਾਰਮ ਬਣਾ ਕੇ ਦਿੱਤਾ ਤੇ ਮੈਂ ਉਹਨੂੰ ਚਲਾਇਆ ਔਰ ਉਸੇ ਨੂੰ ਤੁਸੀਂ ਅੱਜ ਐਪਰੀਸ਼ੀਏਟ ਕਰਦੇ। ਅਦਰਵਾਈਜ਼ ਮੈਂ ਇਕੱਲਾ ਕੁਛ ਨਹੀਂ। ਤੁਸੀਂ ਵੀ ਮੇਰੀ ਜਗ੍ਹਾ ਬੈਠੋ ਜਾਂ ਮੈਂ ਜਦੋਂ ਐਜ਼ ਏ ਇੰਸਪੈਕਟਰ ਕੰਮ ਕੀਤਾ, ਜੋ ਤੁਸੀਂ ਮੇਰੇ 'ਚ ਦੇਖਿਆ, ਮੈਂ ਕੁਛ ਵੀ ਨਹੀਂ, ਤੁਸੀਂ ਵੀ ਹੋਵੋ ਤਾਂ ਵੀ ਕੁਛ ਨਹੀਂ ਗਾ। ਸੁਸਾਇਟੀ ਹੀ ਬਣਾ ਕੇ ਦਿੰਦੀ ਹੈ। ਤੇ ਕੁਛ ਗੱਲਾਂ ਮੈਂ ਇਹ ਕਹੂੰਗਾ, ਮੈਂ ਇਸ ਗੱਲ ਦੀ ਵਡਿਆਈ ਮਹਿਸੂਸ ਕਰਦਾ ਕਿ ਮੈਨੂੰ ਕੁਛ ਪਰਿਵਾਰ 'ਚੋਂ ਮਿਲੀਆਂ, ਉੱਥੋਂ ਪੰਜ ਨਹੀਂ ਤਾਂ ਦਸ ਪਰਸੈਂਟ ਮਿਲ ਗਈਆਂ ਹੋਣੀਆਂ, ਕੁਛ ਮੇਰੇ ਟੀਚਰ ਸਾਹਿਬਾਨ ਨੇ ਦਿੱਤੀਆਂ, ਬਾਕੀ ਸਾਰੀ ਸਮੇਂ ਦੇ ਅਨੁਸਾਰ ਸੁਸਾਇਟੀ 'ਚੋਂ ਮਿਲਿਆ। ਮੈਂ ਇਹ ਸਾਰਾ ਧੰਨਵਾਦ ਸਿਹਰਾ ਤੁਹਾਨੂੰ ਹੀ ਸਾਰਿਆਂ ਨੂੰ ਦਿੰਦਾ, ਭਾਵੇਂ ਫਗਵਾੜਾ ਸੀ ਜਾਂ ਮੇਰੀ ਪਿਛੋਕੜ ਦੀ। ਮੈਂ ਕਰੀਬ ਵੀਹ ਸਾਲ ਲਗਾਤਾਰ ਜੌਬ ਐਜ਼ ਐਸਐਚਓ ਕੰਪਲੀਟ ਕੀਤੀ ਹੈ ਔਰ ਆਉਣ ਵਾਲੇ ਸਮੇਂ 'ਚ ਵੀ ਮੈਂ ਇਹੀ ਚਾਹੂੰਗਾ ਆਪਣੇ ਆਪ 'ਚ ਕਿ ਜਿੰਨਾ ਹੁਣ ਤੱਕ ਤੁਸੀਂ ਮੇਰੇ ਤੇ ਹੱਥ ਰੱਖਿਆ ਸਾਰਿਆਂ ਨੇ, ਐਵੇਂ ਰੱਖੋ ਔਰ ਜਿਹੜਾ ਤੁਸੀਂ ਆਸਾਂ ਰੱਖੀਆਂ ਤੇ ਪ੍ਰਮਾਤਮਾ ਮੈਨੂੰ ਉਹਦਾ ਬਲ ਬਖਸ਼ੇ ਕਿ ਮੈਂ ਉਹ ਤੁਹਾਡੀਆਂ ਪੂਰੀਆਂ ਕਰ ਸਕਾਂ, ਜਿਹਦੇ ਨਾਲ ਤੁਸੀਂ ਵੀ ਫਖਰ ਮਹਿਸੂਸ ਕਰੋ ਤੇ ਮੈਂ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਅੱਗੇ ਚੰਗੀ ਨੌਕਰੀ ਕਰ ਸਕਾਂ। ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਦਾ ਸ਼ੁਕਰ ਕਰਦਾ ਕਿ ਮੈਨੂੰ ਇੰਨੇ ਵਿਦਵਾਨਾਂ 'ਚ, ਸੂਝਵਾਨ ਸਮਾਜਿਕ ਆਗੂਆਂ 'ਚ ਬੈਠਣ ਦਾ ਮੌਕਾ ਦਿੱਤਾ ਔਰ ਮੈਨੂੰ ਇਹਦੇ ਵਿੱਚ ਬੈਠਣ ਦਾ ਕਾਬਲ ਬਣਾਇਆ। ਜਿੰਨੇ ਵਾਰਤਾਲਾਪ ਤੁਸੀਂ ਮੇਰੀ ਜ਼ਿੰਦਗੀ ਬਾਰੇ, ਮੇਰੀ ਜੌਬ ਬਾਰੇ, ਮੇਰੇ ਸਟਾਈਲ ਬਾਰੇ ਕੀਤੀ ਨਾ, ਮੇਰੀ ਇਹਦੇ 'ਚ ਭਾਵਨਾ ਹੈਗੀ ਹੈ ਕਿ ਮੈਂ ਐਜ ਏ ਪੁਲਿਸ ਅਫਸਰ ਜਿਹੜਾ ਵਿਚਰਿਆ, ਉਹ ਪੁਲਿਸ ਦਾ ਤੇ ਪਬਲਿਕ ਇੱਕ ਦੋ ਪਹਿਲੂ ਨੇ। ਮੈਂ ਇੱਕ ਤੇ ਤੁਸੀਂ ਸਾਰੀ ਸੁਸਾਇਟੀ, ਮੀਨਸ ਤੁਸੀਂ ਮੈਨੂੰ ਚਲਾਇਆ ਆਪਣੇ ਅਨੁਸਾਰ। ਜੋ ਸੁਸਾਇਟੀ ਚਾਹੁੰਦੀ ਸੀ, ਲਾਅ ਐਂਡ ਆਰਡਰ, ਬਿਹੇਵੀਅਰ, ਤੁਸੀਂ ਪਲੇਟਫਾਰਮ ਬਣਾ ਕੇ ਦਿੱਤਾ ਤੇ ਮੈਂ ਉਹਨੂੰ ਚਲਾਇਆ ਔਰ ਉਸੇ ਨੂੰ ਤੁਸੀਂ ਅੱਜ ਐਪਰੀਸ਼ੀਏਟ ਕਰਦੇ। ਅਦਰਵਾਈਜ਼ ਮੈਂ ਇਕੱਲਾ ਕੁਛ ਨਹੀਂ। ਤੁਸੀਂ ਵੀ ਮੇਰੀ ਜਗ੍ਹਾ ਬੈਠੋ ਜਾਂ ਮੈਂ ਜਦੋਂ ਐਜ਼ ਏ ਇੰਸਪੈਕਟਰ ਕੰਮ ਕੀਤਾ, ਜੋ ਤੁਸੀਂ ਮੇਰੇ 'ਚ ਦੇਖਿਆ, ਮੈਂ ਕੁਛ ਵੀ ਨਹੀਂ, ਤੁਸੀਂ ਵੀ ਹੋਵੋ ਤਾਂ ਵੀ ਕੁਛ ਨਹੀਂ ਗਾ। ਸੁਸਾਇਟੀ ਹੀ ਬਣਾ ਕੇ ਦਿੰਦੀ ਹੈ। ਤੇ ਕੁਛ ਗੱਲਾਂ ਮੈਂ ਇਹ ਕਹੂੰਗਾ, ਮੈਂ ਇਸ ਗੱਲ ਦੀ ਵਡਿਆਈ ਮਹਿਸੂਸ ਕਰਦਾ ਕਿ ਮੈਨੂੰ ਕੁਛ ਪਰਿਵਾਰ 'ਚੋਂ ਮਿਲੀਆਂ, ਉੱਥੋਂ ਪੰਜ ਨਹੀਂ ਤਾਂ ਦਸ ਪਰਸੈਂਟ ਮਿਲ ਗਈਆਂ ਹੋਣੀਆਂ, ਕੁਛ ਮੇਰੇ ਟੀਚਰ ਸਾਹਿਬਾਨ ਨੇ ਦਿੱਤੀਆਂ, ਬਾਕੀ ਸਾਰੀ ਸਮੇਂ ਦੇ ਅਨੁਸਾਰ ਸੁਸਾਇਟੀ 'ਚੋਂ ਮਿਲਿਆ। ਮੈਂ ਇਹ ਸਾਰਾ ਧੰਨਵਾਦ ਸਿਹਰਾ ਤੁਹਾਨੂੰ ਹੀ ਸਾਰਿਆਂ ਨੂੰ ਦਿੰਦਾ, ਭਾਵੇਂ ਫਗਵਾੜਾ ਸੀ ਜਾਂ ਮੇਰੀ ਪਿਛੋਕੜ ਦੀ, ਮੈਂ ਕਰੀਬ ਵੀਹ ਸਾਲ ਲਗਾਤਾਰ job as S H O complete ਕੀਤੀ ਹੈ ਔਰ ਆਉਣ ਵਾਲੇ ਸਮੇਂ 'ਚ ਵੀ ਮੈਂ ਇਹ ਚਾਹੂੰਗਾ ਆਪਣੇ ਆਪ 'ਚ ਕਿ ਜਿੰਨਾ ਹੁਣ ਤੱਕ ਤੁਸੀਂ ਮੇਰੇ ਤੇ ਹੱਥ ਰੱਖਿਆ ਸਾਰਿਆਂ ਨੇ, ਐਵੇਂ ਹੀ ਰੱਖੋ ਔਰ ਜਿਹੜਾ ਤੁਸੀਂ ਆਸਾਂ ਰੱਖੀਆਂ ਤੇ ਪ੍ਰਮਾਤਮਾ ਮੈਨੂੰ ਉਹਦਾ ਬਲ ਬਖਸ਼ੇ ਕਿ ਮੈਂ ਉਹ ਤੁਹਾਡੀਆਂ ਪੂਰੀਆਂ ਕਰ ਸਕਾਂ, ਜਿਹਦੇ ਨਾਲ ਤੁਸੀਂ ਵੀ ਫਖਰ ਮਹਿਸੂਸ ਕਰੋ ਤੇ ਮੈਂ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਅੱਗੇ ਚੰਗੀ ਨੌਕਰੀ ਕਰ ਸਕਾਂ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰਮਾਤਮਾ ਦਾ ਸ਼ੁਕਰ ਕਰਦਾ ਕਿ ਮੈਨੂੰ ਇੰਨੇ ਵਿਦਵਾਨਾਂ 'ਚ, ਸੂਝਵਾਨ ਸਮਾਜਿਕ ਆਗੂਆਂ 'ਚ ਬੈਠਣ ਦਾ ਮੌਕਾ ਦਿੱਤਾ ਔਰ ਮੈਨੂੰ ਇਹਦੇ ਵਿੱਚ ਬੈਠਣ ਦਾ ਕਾਬਲ ਬਣਾਇਆ। ਜਿੰਨੇ ਵਾਰਤਾਲਾਪ ਤੁਸੀਂ ਮੇਰੀ ਜ਼ਿੰਦਗੀ ਬਾਰੇ, ਮੇਰੀ ਜੌਬ ਬਾਰੇ, ਮੇਰੇ ਸਟਾਈਲ ਬਾਰੇ ਕੀਤੀ ਨਾ, ਮੇਰੀ ਇਹਦੇ 'ਚ ਭਾਵਨਾ ਹੈਗੀ ਹੈ ਕਿ ਮੈਂ ਐਜ ਏ ਪੁਲਿਸ ਅਫਸਰ ਜਿਹੜਾ ਵਿਚਰਿਆ, ਉਹ ਪੁਲਿਸ ਦਾ ਤੇ ਪਬਲਿਕ ਇੱਕ ਦੋ ਪਹਿਲੂ ਨੇ। ਮੈਂ ਇੱਕ ਤੇ ਤੁਸੀਂ ਸਾਰੀ ਸੁਸਾਇਟੀ, ਮੀਨਸ ਤੁਸੀਂ ਮੈਨੂੰ ਚਲਾਇਆ ਆਪਣੇ ਅਨੁਸਾਰ, ਜੋ ਸੁਸਾਇਟੀ ਚਾਹੁੰਦੀ ਸੀ, ਲਾਅ ਐਂਡ ਆਰਡਰ, ਬਿਹੇਵੀਅਰ, ਤੁਸੀਂ ਪਲੇਟਫਾਰਮ ਬਣਾ ਕੇ ਦਿੱਤਾ ਤੇ ਮੈਂ ਉਹਨੂੰ ਚਲਾਇਆ ਔਰ ਉਸੇ ਨੂੰ ਤੁਸੀਂ ਅੱਜ ਐਪਰੀਸ਼ੀਏਟ ਕਰਦੇ। ਅਦਰਵਾਈਜ਼ ਮੈਂ ਇਕੱਲਾ ਕੁਛ ਨਹੀਂ, ਤੁਸੀਂ ਵੀ ਮੇਰੀ ਜਗ੍ਹਾ ਬੈਠੋ ਜਾਂ ਮੈਂ ਜਦੋਂ ਐਜ਼ ਇੰਸਪੈਕਟਰ ਕੰਮ ਕੀਤਾ, ਜੋ ਤੁਸੀਂ ਮੇਰੇ 'ਚ ਦੇਖਿਆ, ਮੈਂ ਕੁਛ ਵੀ ਨਹੀਂ, ਤੁਸੀਂ ਵੀ ਹੋਵੋ ਤਾਂ ਵੀ ਕੁਛ ਨਹੀਂ ਗਾ, ਸੁਸਾਇਟੀ ਹੀ ਬਣਾ ਕੇ ਦਿੰਦੀ ਹੈ। ਤੇ ਕੁਝ ਗੱਲਾਂ ਮੈਂ ਇਹ ਕਹੂੰਗਾ, ਮੈਂ ਇਸ ਗੱਲ ਦੀ ਵਡਿਆਈ ਮਹਿਸੂਸ ਕਰਦਾ ਕਿ ਮੈਨੂੰ ਕੁਝ ਪਰਿਵਾਰ ਚੋਂ ਮਿਲੀਆਂ, ਉੱਥੋਂ ਪੰਜ ਨਹੀਂ ਤਾਂ ਦਸ ਪਰਸੈਂਟ ਮਿਲ ਗਈਆਂ ਹੋਣੀਆਂ, ਕੁਝ ਮੇਰੇ ਟੀਚਰ ਸਾਹਿਬਾਨ ਨੇ ਦਿੱਤੀਆਂ, ਬਾਕੀ ਸਾਰੀ ਸਮੇਂ ਦੇ ਅਨੁਸਾਰ ਸੁਸਾਇਟੀ ਚੋਂ ਮਿਲਿਆ। ਮੈਂ ਇਹ ਸਾਰਾ ਧੰਨਵਾਦ ਸਿਹਰਾ ਤੁਹਾਨੂੰ ਹੀ ਸਾਰਿਆਂ ਨੂੰ ਦਿੰਦਾ, ਭਾਵੇਂ ਫਗਵਾੜਾ ਸੀ ਜਾਂ ਮੇਰੀ ਪਿਛੋਕੜ ਦੀ, ਮੈਂ ਕਰੀਬ ਵੀਹ ਸਾਲ ਲਗਾਤਾਰ job as S H O complete ਕੀਤੀ ਹੈ ਔਰ ਆਉਣ ਵਾਲੇ ਸਮੇਂ 'ਚ ਵੀ ਮੈਂ ਇਹ ਚਾਹੂੰਗਾ ਆਪਣੇ ਆਪ 'ਚ ਕਿ ਜਿੰਨਾ ਹੁਣ ਤੱਕ ਤੁਸੀਂ ਮੇਰੇ ਤੇ ਹੱਥ ਰੱਖਿਆ ਸਾਰਿਆਂ ਨੇ, ਐਵੇਂ ਹੀ ਰੱਖੋ ਔਰ ਜਿਹੜਾ ਤੁਸੀਂ ਆਸਾਂ ਰੱਖੀਆਂ ਤੇ ਪ੍ਰਮਾਤਮਾ ਮੈਨੂੰ ਉਹਦਾ ਬਲ ਬਖਸ਼ੇ ਕਿ ਮੈਂ ਉਹ ਤੁਹਾਡੀਆਂ ਪੂਰੀਆਂ ਕਰ ਸਕਾਂ, ਜਿਹਦੇ ਨਾਲ ਤੁਸੀਂ ਵੀ ਫਖਰ ਮਹਿਸੂਸ ਕਰੋ ਤੇ ਮੈਂ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਅੱਗੇ ਚੰਗੀ ਨੌਕਰੀ ਕਰ ਸਕਾਂ।